ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਨਗਰ ਨਿਗਮ ਅੰਮ੍ਰਿਤਸਰ ਵੱਲੋਂ ਅਕਸਰ ਆਖਿਆ ਜਾਂਦਾ ਹੈ ਕਿ ਅੰਮ੍ਰਿਤਸਰ ਵਿੱਚ ਕਰਾਏ ਜਾ ਰਹੇ ਵਿਕਾਸ ਕਾਰਜਾਂ ਦੇ ਤਹਿਤ ਸ਼ਹਿਰ ਦੀਆਂ ਸੜਕਾਂ ਨੂੰ ਬਿਹਤਰ ਬਣਾਇਆ ਜਾ ਰਿਹਾ ਹੈ, ਪਰ ਤਸਵੀਰ ਕੁਝ ਹੋਰ ਹੀ ਹੈ। ਹਾਲ ਗੇਟ ਤੋਂ ਪੁੱਲ ਪੌੜੀਆਂ ਵੱਲ ਜਾਂਦੀ ਸੜਕ ਦਾ ਕੁਝ ਹਿੱਸਾ ਬੁਰੀ ਤਰ੍ਹਾਂ ਖਰਾਬ ਹੋਇਆ ਅਤੇ ਟੁੱਟਿਆ ਪਿਆ ਹੈ। ਇਸ ਕਾਰਨ ਇੱਥੇ ਅਕਸਰ ਵਾਹਨ ਪਲਟ ਜਾਂਦੇ ਹਨ ਅਤੇ ਇੱਥੋਂ ਵਾਹਨ ਲੰਘਾਉਣ ਵਿੱਚ ਵੀ ਕਾਫੀ ਮੁਸ਼ਕਿਲ ਹੁੰਦੀ ਹੈ। ਸੜਕ ਦਾ ਇਹ ਹਿੱਸਾ ਉੱਥੇ ਕਰਕੇ ਟੁੱਟਿਆ ਪਿਆ ਹੈ ਜਿੱਥੇ ਇੱਕ ਪਾਸਿਓਂ ਹਾਲ ਗੇਟ ਅਤੇ ਦੂਜੇ ਪਾਸਿਓਂ ਭੰਡਾਰੀ ਪੁਲ ਵੱਲੋਂ ਟ੍ਰੈਫਿਕ ਆਉਂਦੀ ਹੈ। ਲੋਕਾਂ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਆਖਿਆ ਕਿ ਸੜਕ ਦਾ ਇਹ ਟੁੱਟਿਆ ਪਿਆ ਹਿੱਸਾ ਹਾਦਸੇ ਦਾ ਕਾਰਨ ਬਣ ਰਿਹਾ ਹੈ। ਇਸ ਲਈ ਅੰਮ੍ਰਿਤਸਰ ਨਗਰ ਨਿਗਮ ਇਸ ਪਾਸੇ ਫੌਰੀ ਕਾਰਵਾਈ ਕਰਕੇ ਸੜਕ ਨੂੰ ਠੀਕ ਕਰਵਾਵੇ।
ਇਹ ਹਾਲ ਗੇਟ ਦੀ ਮੇਨ ਸੜਕ ਹੈ, ਠੀਕ ਹੈ ਜੀ, ਜਿਹਨੂੰ ਹੈਰੀਟੇਜ ਅੰਮ੍ਰਿਤਸਰ ਕਹਿੰਦੇ ਆ, ਮੇਨ ਰੋਡ ਆ। ਔਰ ਇਹਨਾਂ ਦੀਆਂ ਪੱਚੀਵੀਂ ਸਦੀ ਹੋ ਚੱਲੀ ਹੈ। ਇੰਡੀਆ ਹਮੇਸ਼ਾ ਵਿਕਾਸਸ਼ੀਲ ਹੀ ਰਹਿਣਾ, ਵਿਕਾਸ ਇਹਦੇ 'ਚ ਕਦੀ ਪਤਾ ਨਹੀਂ ਹੋਣਾ ਕਦੋਂ ਹੋਣਾ, ਵਿਕਸਿਤ ਪਤਾ ਨਹੀਂ ਕਦੋਂ ਹੋਣਾ ਇਹਨੇ। ਅੱਜ ਤੱਕ ਇਹਨਾਂ ਦੇ ਕਦੀ ਮਸਲੇ ਹੱਲ ਹੀ ਨਹੀਂ ਹੋਏ। ਇਹ ਇੱਕ ਮਹੀਨਾ ਹੋ ਗਿਆ ਇਹ ਟੋਏ ਨੂੰ, ਉਹਦੇ ਵੇਖੋ ਕਿੰਨਾ ਤੁਹਾਡਾ ਫਾਇਦਾ ਸੋਚਦੇ ਆ। ਮੁਹੱਲਾ ਕਲੀਨਿਕ ਖੋਲ੍ਹ ਤੇ ਉਹਨਾਂ ਨੇ ਵੀ ਜ਼ਖਮੀ ਵੀ ਹੋ ਤੇ ਉੱਥੇ ਪਹੁੰਚ ਜਾਓ, ਤੇ ਨਾਲ ਬੰਦੇ ਜ਼ਖਮੀ ਵੀ ਤੇ ਕਰਨੇ ਆ ਨਾ। ਤੇ ਉਹ ਸਰਕਾਰਾਂ ਕੀ ਕਰਨ ਜੇ ਥੱਲੇ ਦੇ ਡਿਪਾਰਟਮੈਂਟ ਵਾਲੇ ਨਹੀਂ ਕੰਮ ਕਰਨਗੇ? ਹਰ ਇੱਕ ਡਿਪਾਰਟਮੈਂਟ ਨੂੰ ਪਹਿਲਾਂ ਇਸ ਤਰ੍ਹਾਂ ਦਾ ਤਾਮ ਚਾਮ ਚਾਹੀਦਾ ਕਿ ਮੀਡੀਆ ਆਵੇ, ਉਹਨਾਂ ਨੂੰ ਦਿਖਾਵੇ ਵੀ ਤੁਸੀਂ ਇਹ ਕੰਮ ਕਰਨਾ, ਉਹ ਸੁੱਤੇ ਜਾਗਣ।
ਦੋ ਮਹੀਨੇ ਪਹਿਲਾਂ ਬਣੀ ਸੀ।
ਪਹਿਲਾਂ ਉਹ ਸੁੱਤੇ ਜਾਗਦੇ ਆ, ਫਿਰ ਆਉਂਦੇ ਆ, ਫਿਰ ਉਹ ਕੱਚੀ ਮਿੱਟੀ ਲਾ ਲਾ ਕੇ ਸੜਕ ਬਣਾ ਦਿੰਦੇ, ਉਹ ਟੁੱਟ ਜਾਂਦੀ। ਇਹ ਸੜਕ ਤਿੰਨ ਚਾਰ ਵਾਰੀ ਬਣਾਤੀ ਹੈ, ਟੁੱਟ ਗਈ ਹੈ, ਇਹਦਾ ਪੱਕਾ ਇਲਾਜ ਕੋਈ ਨਹੀਂ। ਘੱਟੋ ਘੱਟ ਨਹੀਂ ਤੇ ਇੱਕ ਫੁੱਟ ਡੂੰਘਾ ਟੋਆ ਵਾ। ਔਰ ਮੇਨ ਇੱਥੇ ਵੇਖੋ ਵਾਈ ਕਿੱਡਾ ਬਣਾਇਆ, ਇੱਧਰੋਂ ਵੀ ਟ੍ਰੈਫਿਕ ਆ ਰਹੀ ਹੈ, ਇੱਧਰੋਂ ਵੀ ਆ ਰਹੀ ਹੈ। ਔਰ ਬਣਾਏ ਪੁੱਲ ਆ, ਵਨ ਵੇ ਸਾਈਡਡ ਕੀਤੀਆਂ, ਬਟ ਲਾ ਐਂਡ ਆਰਡਰ ਦਾ ਪਤਾ ਹੀ ਨਹੀਂ ਕਿਹੜਾ ਵਨ ਸਾਈਡ ਹੈ। ਇਹਨੂੰ ਵੀ ਜਾਈ ਜਾਓ, ਇੱਧਰ ਵੀ ਜਾਈ ਜਾਓ। ਟੋਏ 'ਚ ਤੇ ਹੁਣ ਰੋਜ਼ ਦਾ ਕੋਈ ਨਾ ਇੱਕ ਦੋ ਵਿਚਾਰੇ ਡਿੱਗੇ ਜ਼ਖਮੀ ਹੁੰਦੇ ਆ, ਗੱਡੀਆਂ ਦੇ ਵੱਖਰੇ ਨੁਕਸਾਨ ਹੁੰਦੇ ਆ, ਸ਼ੋਕਰ ਸ਼ੁਕਰ ਉਹਨਾਂ ਦੇ ਟੁੱਟਦੇ ਆ, ਪੈਸੇ ਲਾਉਂਦੇ ਆ।
ਗੱਡੀਆਂ ਦਾ ਨੁਕਸਾਨ।
ਜਦੋਂ ਬਰਸਾਤੀ ਮੌਸਮ ਆਉਂਦਾ ਉਹਦੇ ਉਹਨਾਂ ਲਈ ਹੋਰ ਵਧੀਆ ਹੋ ਜਾਂਦਾ ਕੰਮ ਨਾ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ, ਉਹ ਪੂਰੇ ਜ਼ੋਰ ਨਾਲ ਵਿੱਚ ਡਿੱਗਦੇ ਆ ਔਰ ਗੱਡੀ ਇੱਕ ਸਾਈਡ 'ਤੇ ਡਿੱਗ ਜਾਂਦੀ।
ਹੁਣ ਹੋਣਾ ਕੀ ਚਾਹੀਦਾ, ਮਸਲਾ ਕਿਵੇਂ ਹੱਲ ਹੋਵੇ?
ਇਹਦਾ ਮਸਲਾ ਇਹ ਹੈ ਕਿ ਜਿਹੜਾ ਪੀ ਡਬਲਿਊ ਡਿਪਾਰਟਮੈਂਟ ਆ ਉਹ ਜਾਗੋ ਜਾਗੋ ਜਾਗੋ, ਸੁਬਾਹ ਹੋ ਗਈ ਹੈ, ਹੁਣ ਤੇ ਜਾਗ ਜਾਓ, ਇਹਨੂੰ ਟੋਵੇ ਨੂੰ ਪੂਰਾ ਕਰੋ। ਉਹ ਨਾਲ ਜਿਹੜਾ ਇਹ ਐਡਾ ਵੱਡਾ ਹੈਰੀਟੇਜ ਜਿਹਨੂੰ ਕਹਿੰਦੇ ਜੇ, ਇਹਦੇ ਥੱਲੇ ਸੀਵਰ ਤੇ ਪਾ ਦਿਓ। ਇਹ ਸਮਾਰਟ ਸਿਟੀ ਉਹੀ ਮਤਲਬ ਆ ਕਿ ਤੁਸੀਂ ਇੱਕ ਦੂਜੇ ਦੇ ਵਾਲ ਪੁੱਟੋ, ਆਪੇ ਸਮਾਰਟ ਲੱਗੋਗੇ ਖਿਲਰੇ ਵਾਲਾਂ। ਸਰ ਉਹ ਤੇ ਜਦੋਂ ਐਡੇ ਵੱਡੇ ਟੋਏ 'ਚ ਆ ਕੇ ਡਿੱਗਣਾ, ਪਹਿਲਾਂ ਜ਼ਖਮੀ ਹੋਣਾ, ਫਿਰ ਜਾਮ ਲੱਗਣੇ, ਕਈ ਤਰ੍ਹਾਂ ਦੀਆਂ ਪ੍ਰੋਬਲਮਸ ਹੁੰਦੀਆਂ, ਉਹਨੂੰ ਹੱਲ ਤੇ ਕਰਨ। ਗੱਲ ਤੇ ਸੋਲੂਸ਼ਨ ਇਹ ਇੰਨਾ ਲੰਮਾ ਚੌੜਾ ਲੈਕਚਰ ਕਿਸ ਲਈ ਦਿੱਤਾ ਕਿ ਇਹਦਾ ਮੇਨ ਮੋਟਿਵ ਹੈ ਕਿ ਸੋਲੂਸ਼ਨ ਹੱਲ ਕੀਤਾ ਜਾਵੇ। ਸਾਨੂੰ ਵੀ ਅਨਨੈਸੈਸਰੀ ਟਾਕ ਕਰਨੀ ਪੈਂਦੀ ਹੈ ਕਿਉਂਕਿ ਡਿਪਾਰਟਮੈਂਟ 'ਚ ਜ਼ਿਆਦਾ ਪੜ੍ਹੇ ਲਿਖੇ ਲੋਕ ਸ਼ਾਮਲ ਹਨ। ਉਹ ਸੁੱਤੇ ਤੇ ਜਾਗਦੇ, ਮੁਰਦੇ ਵੀ ਜਾਗਦੇ ਆ। ਸੁੱਤਿਆਂ ਤੇ ਰੋਜ਼ ਜਗਾਓਗੇ, ਉਹ ਤੇ ਪਰ ਜਗਾਉਣਾ ਹੀ ਪੈ ਰਿਹਾ ਨਾ। ਫਿਰ ਵਿਕਸਿਤ ਦੇਸ਼ ਕਾਹਦਾ ਹੈਗਾ ਜਾਂ ਵਿਕਾਸਸ਼ੀਲ ਦੇਸ਼ ਕਾਹਦਾ? ਇਹੋ ਹੀ ਸੁਣਦਿਆਂ ਸੁਣਦਿਆਂ ਸਾਰੀ।
Fastway ਦਾ ਉਪਰਾਲਾ ਸਹੀ ਹੈ ਜੀ।
ਹਾਂਜੀ ਹਾਂਜੀ, ਇਹ ਉਪਰਾਲਾ ਹੋਏਗਾ ਤੇ ਫਿਰ ਵੀ ਉਹ ਮੁਰਦੇ ਥੋੜ੍ਹੇ ਜਾਗਣਗੇ, ਨਹੀਂ ਤੇ ਉਹ ਤੇ ਵਿਚਾਰੇ ਪੱਕੀ ਨੀਂਦ ਸੌਂ ਗਏ ਲੱਗਦੇ।
ਦੋਸਤੋ, Fastway ਨਿਊਜ਼ ਟੀਮ ਅੱਜ ਇੱਕ ਵਾਰ ਫੇਰ ਪੁੱਜੀ ਹੈ ਉਹ ਸੜਕ ਤੇ ਜਿਹੜੀ ਹਾਲ ਗੇਟ ਤੋਂ ਪੌੜੀਆਂ ਵਾਲੇ ਪੁਲ, ਰੇਲਵੇ ਸਟੇਸ਼ਨ ਤੇ ਗੋਲਬਾਗ ਨੂੰ ਜਾਂਦੀ ਹੈ ਔਰ ਕੁਝ ਦਿਨ ਪਹਿਲਾਂ ਵੀ ਇੱਥੋਂ ਦੀਆਂ ਖਬਰਾਂ ਅਸੀਂ ਪ੍ਰਸਾਰਿਤ ਕਰ ਚੁੱਕੇ ਹਾਂ, ਜਿਸ ਦੇ ਹਾਲਾਤ ਬਹੁਤ ਮਾੜੇ ਨੇ, ਕਿਉਂਕਿ ਇੱਥੇ ਪਿਆ ਹੋਇਆ ਟੋਇਆ ਹੁਣ ਹੋਰ ਵੀ ਭਿਆਨਕ ਰੂਪ ਧਾਰਨ ਕਰ ਚੁੱਕਾ ਹੈ, ਡੂੰਘਾ ਹੋ ਚੁੱਕਾ ਹੈ, ਜਿਸ ਕਾਰਨ ਗੱਡੀਆਂ ਇੱਥੇ ਵੱਜਦੀਆਂ ਹਨ, ਗੱਡੀਆਂ ਨੂੰ ਨੁਕਸਾਨ ਹੁੰਦਾ ਹੈ ਔਰ ਈ ਰਿਕਸ਼ਾ, ਦੋ ਪਹੀਆ ਵਾਹਨ ਪਲਟ ਜਾਂਦੇ ਹਨ, ਜਿਸ ਕਾਰਨ ਲੋਕਾਂ ਨੂੰ ਸੱਟਾਂ ਵੀ ਲੱਗਦੀਆਂ ਹਨ। ਸੋ ਇਹ ਹਾਦਸੇ ਦਾ ਕਾਰਨ ਬਣ ਰਿਹਾ ਹੈ ਟੋਇਆ। ਕਿਸੇ ਵੀ ਸੰਬੰਧਿਤ ਵਿਭਾਗ ਦਾ ਇਸ ਵੱਲ ਧਿਆਨ ਨਹੀਂ ਹੈ। ਸੋ ਰਾਹਗੀਰਾਂ ਨੇ, ਆਸ-ਪਾਸ ਦੇ ਦੁਕਾਨਦਾਰਾਂ ਨੇ ਇੱਕ ਵਾਰ ਫੇਰ ਅਪੀਲ ਕੀਤੀ ਹੈ ਸੰਬੰਧਿਤ ਵਿਭਾਗ ਨੂੰ, ਜ਼ਿਲ੍ਹਾ ਪ੍ਰਸ਼ਾਸਨ ਨੂੰ ਕਿ ਇਸ ਵੱਲ ਧਿਆਨ ਦੇ ਕੇ ਇਸ ਦੀ ਰਿਪੇਅਰ ਕਰਵਾਈ ਜਾਵੇ ਤਾਂ ਜੋ ਕਿਸੇ ਦਾ ਕੋਈ ਨੁਕਸਾਨ ਨਾ ਹੋ ਸਕੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।